ਹਾਂਜੀ, ਸਵਾਗਤ ਹੈ ਜੀ ਤੁਹਾਡਾ ਪੰਜਾਬੀ ਚੈਨਲ ਤੇ। ਤੇ ਅੱਜ ਅਸੀਂ ਕਰਾਂਗੇ ਅੰਮ੍ਰਿਤਾ ਪ੍ਰੀਤਮ, ਠੀਕ ਹੈ। ਆਧੁਨਿਕ ਕਾਲ ਦੇ ਵਿੱਚ ਅਸੀਂ ਕਰਾਂਗੇ ਅੰਮ੍ਰਿਤਾ ਪ੍ਰੀਤਮ। ਹਾਂਜੀ, ਤਾਂ ਫਸਟ ਪ੍ਰਸ਼ਨ ਹੈ ਅੱਜ ਦਾ, ਅੰਮ੍ਰਿਤਾ ਪ੍ਰੀਤਮ ਦਾ ਜਨਮ ਕਦੋਂ ਹੋਇਆ? ਅੰਮ੍ਰਿਤਾ ਪ੍ਰੀਤਮ ਦਾ ਜਨਮ ਕਦੋਂ ਹੋਇਆ? ਇਕੱਤੀ ਅਗਸਤ ਉੱਨੀ ਸੌ ਉੱਨੀ, ਇਕੱਤੀ ਸਤੰਬਰ ਉੱਨੀ ਸੌ ਉੱਨੀ, ਇਕੱਤੀ ਅਕਤੂਬਰ ਉੱਨੀ ਸੌ ਉੱਨੀ, ਇਕੱਤੀ ਦਸੰਬਰ ਉੱਨੀ ਸੌ ਉੱਨੀ। ਅੰਮ੍ਰਿਤਾ ਪ੍ਰੀਤਮ ਦਾ ਜਨਮ ਕਦੋਂ ਹੋਇਆ? ਇਕੱਤੀ ਅਗਸਤ ਉੱਨੀ ਸੌ ਉੱਨੀ। ਅੰਮ੍ਰਿਤਾ ਪ੍ਰੀਤਮ ਦਾ ਜਨਮ ਕਿੱਥੇ ਹੋਇਆ? ਸ਼ੇਰਗੜ੍ਹ, ਗੁਜਰਾਂਵਾਲਾ, ਬਲੋਟੀਆ ਖੁਰਦ, ਲਾਇਲਪੁਰ। ਅੰਮ੍ਰਿਤਾ ਪ੍ਰੀਤਮ ਦਾ ਜਨਮ ਕਿੱਥੇ ਹੋਇਆ? ਤਾਂ ਜਨਮ ਹੋਇਆ ਸੀ ਗੁਜਰਾਂਵਾਲਾ ਵਿੱਚ, ਠੀਕ ਹੈ। ਇਕੱਤੀ ਅਗਸਤ ਉੱਨੀ ਸੌ ਉੱਨੀ ਨੂੰ ਜਨਮ ਹੋਇਆ ਤੇ ਕਿੱਥੇ ਹੋਇਆ? ਗੁਜਰਾਂਵਾਲਾ, ਪਾਕਿਸਤਾਨ ਦੇ ਵਿੱਚ। ਅੰਮ੍ਰਿਤਾ ਪ੍ਰੀਤਮ ਦੇ ਮਾਤਾ ਪਿਤਾ ਦਾ ਨਾਮ ਦੱਸੋ। ਅੰਮ੍ਰਿਤਾ ਪ੍ਰੀਤਮ ਦੇ ਮਾਤਾ ਪਿਤਾ ਦਾ ਨਾਮ ਦੱਸੋ। ਕਰਤਾਰ ਸਿੰਘ ਹਿਤਕਾਰੀ, ਰਾਜ ਕੌਰ, ਹਰਭਜਨ ਸਿੰਘ, ਨਰਿੰਦਰ ਕੌਰ, ਕਰਤਾਰ ਸਿੰਘ ਹਿਤਕਾਰੀ, ਬਸੰਤ ਕੌਰ, ਜਾਂ ਇਹਨਾਂ ਵਿੱਚੋਂ ਕੋਈ ਵੀ ਨਹੀਂ। ਤਾਂ ਅੰਮ੍ਰਿਤਾ ਪ੍ਰੀਤਮ ਦੇ ਮਾਤਾ ਪਿਤਾ ਦਾ ਨਾਮ ਕੀ ਸੀ? ਕਰਤਾਰ ਸਿੰਘ ਹਿਤਕਾਰੀ ਤੇ ਰਾਜ ਕੌਰ, ਠੀਕ ਹੈ। ਨਾਗਮਣੀ ਕਾਵਿ ਸੰਗ੍ਰਹਿ ਦਾ ਪ੍ਰਕਾਸ਼ਨ ਸਾਲ ਦੱਸੋ। ਨਾਗਮਣੀ ਕਾਵਿ ਸੰਗ੍ਰਹਿ ਦਾ ਪ੍ਰਕਾਸ਼ਨ ਸਾਲ ਦੱਸੋ। ਉੱਨੀ ਸੌ ਅਠੱਤੀ, ਉੱਨੀ ਸੌ ਛਪੰਜਾ, ਉੱਨੀ ਸੌ ਚੌਂਹਠ, ਉੱਨੀ ਸੌ ਛਿਆਹਠ। ਤਾਂ ਨਾਗਮਣੀ ਕਾਵਿ ਸੰਗ੍ਰਹਿ ਦਾ ਪ੍ਰਕਾਸ਼ਨ ਸਾਲ ਹੈ ਉੱਨੀ ਸੌ ਚੌਂਹਠ। ਅੰਮ੍ਰਿਤਾ ਨੇ ਕਿਹੜਾ ਰਸਾਲਾ ਕੱਢਿਆ? ਫੁਲਵਾੜੀ, ਪ੍ਰੀਤਲੜੀ, ਪੰਜ ਦਰਿਆ, ਨਾਗਮਣੀ। ਤਾਂ ਅੰਮ੍ਰਿਤਾ ਨੇ ਕਿਹੜਾ ਰਸਾਲਾ ਕੱਢਿਆ ਸੀ? ਤਾਂ ਉਹ ਕੱਢਿਆ ਸੀ ਉਹਨਾਂ ਨੇ ਨਾਗਮਣੀ, ਠੀਕ ਹੈ। ਮਾਸਿਕ ਜਿਹੜਾ ਸੀ ਰਸਾਲਾ ਸੀ, ਇਸ ਨੂੰ ਯਾਦ ਰੱਖਣਾ, ਮਾਸਿਕ ਰਸਾਲਾ ਸੀ ਨਾਗਮਣੀ ਜੋ ਅੰਮ੍ਰਿਤਾ ਨੇ ਕੱਢਿਆ। ਨਾਗਮਣੀ ਰਸਾਲੇ ਦਾ ਪ੍ਰਕਾਸ਼ਨ ਸਾਲ। ਨਾਗਮਣੀ ਰਸਾਲੇ ਦਾ ਪ੍ਰਕਾਸ਼ਨ ਸਾਲ ਉੱਨੀ ਸੌ ਅਠਾਈ, ਉੱਨੀ ਸੌ ਅਠੱਤੀ, ਉੱਨੀ ਸੌ ਛਪੰਜਾ, ਉੱਨੀ ਸੌ ਛਿਆਹਠ। ਨਾਗਮਣੀ ਰਸਾਲੇ ਦਾ ਪ੍ਰਕਾਸ਼ਨ ਸਾਲ ਉੱਨੀ ਸੌ ਛਿਆਹਠ। ਨਵੀਂ ਦੁਨੀਆ ਰਸਾਲੇ ਦਾ ਪ੍ਰਕਾਸ਼ਨ ਸਾਲ। ਨਵੀਂ ਦੁਨੀਆ ਰਸਾਲੇ ਦਾ ਪ੍ਰਕਾਸ਼ਨ ਸਾਲ ਉੱਨੀ ਸੌ ਅਠਾਈ, ਉੱਨੀ ਸੌ ਅਠੱਤੀ, ਉੱਨੀ ਸੌ ਸੱਠ, ਉੱਨੀ ਸੌ ਬਵੰਜਾ। ਤਾਂ ਨਵੀਂ ਦੁਨੀਆ ਰਸਾਲੇ ਦਾ ਪ੍ਰਕਾਸ਼ਨ ਸਾਲ ਹੈ ਉੱਨੀ ਸੌ ਅਠੱਤੀ।
ਅੰਮ੍ਰਿਤਾ ਪ੍ਰੀਤਮ ਨੂੰ ਗਿਆਨਪੀਠ ਪੁਰਸਕਾਰ ਕਦੋਂ ਮਿਲਿਆ? ਅੰਮ੍ਰਿਤਾ ਪ੍ਰੀਤਮ ਨੂੰ ਗਿਆਨਪੀਠ ਪੁਰਸਕਾਰ ਕਦੋਂ ਮਿਲਿਆ ਸੀ? ਉੱਨੀ ਸੌ ਛਪੰਜਾ, ਉੱਨੀ ਸੌ ਉਣਹੱਤਰ, ਉੱਨੀ ਸੌ ਇਕਿਆਸੀ, ਉੱਨੀ ਸੌ ਚਾਰ। ਤਾਂ ਅੰਮ੍ਰਿਤਾ ਪ੍ਰੀਤਮ ਨੂੰ ਗਿਆਨਪੀਠ ਦਾ ਪੁਰਸਕਾਰ ਮਿਲਿਆ ਸੀ ਉੱਨੀ ਸੌ ਇਕਿਆਸੀ, ਠੀਕ ਹੈ। ਕਿਸ ਰਚਨਾ ਦੇ ਮਿਲਿਆ ਸੀ ਉਹਨਾਂ ਨੂੰ? ਕਾਗਜ਼ ਤੇ ਕੈਨਵਸ ਦੇ ਉੱਪਰ, ਠੀਕ ਹੈ। ਇਸ ਨੂੰ ਯਾਦ ਰੱਖਣਾ, ਕਾਗਜ਼ ਤੇ ਕੈਨਵਸ ਦੇ ਉੱਪਰ। ਅੰਮ੍ਰਿਤਾ ਪ੍ਰੀਤਮ ਦਾ ਵਿਆਹ ਕਿਸ ਨਾਲ ਹੋਇਆ ਸੀ? ਸਾਹਿਰ ਲੁਧਿਆਣਵੀ ਦੇ ਨਾਲ, ਮੋਹਨ ਸਿੰਘ ਦੀਵਾਨਾ ਦੇ ਨਾਲ, ਇਮਰੋਜ਼ ਦੇ ਨਾਲ, ਪ੍ਰੀਤਮ ਸਿੰਘ ਕਵਾਤੜਾ ਦੇ ਨਾਲ। ਤਾਂ ਉਹਨਾਂ ਦਾ ਵਿਆਹ ਹੋਇਆ ਸੀ ਪ੍ਰੀਤਮ ਸਿੰਘ ਕਵਾਤੜਾ ਦੇ ਨਾਲ। ਹਾਂਜੀ, ਅੱਗੇ ਹੈ, ਅੰਮ੍ਰਿਤਾ ਪ੍ਰੀਤਮ ਦੇ ਕਿਹੜੇ ਨਾਵਲ ਤੇ ਹਿੰਦੀ ਫਿਲਮ ਬਣੀ ਹੈ? ਇੱਕ ਸੀ ਅਨੀਤਾ, ਕੋਰੇ ਕਾਗਜ਼, ਪਿੰਜਰ ਜਾਂ ਡਾਕਟਰ ਦੇਵ। ਤਾਂ ਅੰਮ੍ਰਿਤਾ ਪ੍ਰੀਤਮ ਦੇ ਕਿਸ ਨਾਵਲ ਤੇ ਹਿੰਦੀ ਫਿਲਮ ਬਣੀ ਹੈ? ਤਾਂ ਹੈ ਪਿੰਜਰ। ਅੰਮ੍ਰਿਤਾ ਪ੍ਰੀਤਮ ਨੂੰ ਪਦਮ ਵਿਭੂਸ਼ਣ ਪੁਰਸਕਾਰ ਕਦੋਂ ਮਿਲਿਆ? ਦੋ ਹਜ਼ਾਰ ਇੱਕ, ਦੋ ਹਜ਼ਾਰ ਦੋ, ਦੋ ਹਜ਼ਾਰ ਤਿੰਨ ਜਾਂ ਦੋ ਹਜ਼ਾਰ ਚਾਰ। ਤਾਂ ਅੰਮ੍ਰਿਤਾ ਪ੍ਰੀਤਮ ਨੂੰ ਪਦਮ ਵਿਭੂਸ਼ਣ ਕਦੋਂ ਮਿਲਿਆ ਸੀ? ਦੋ ਹਜ਼ਾਰ ਚਾਰ ਦੇ ਵਿੱਚ। ਅੰਮ੍ਰਿਤਾ ਪ੍ਰੀਤਮ ਨੂੰ ਪਦਮ ਸ਼੍ਰੀ ਪੁਰਸਕਾਰ ਕਦੋਂ ਮਿਲਿਆ ਸੀ? ਉੱਨੀ ਸੌ ਛਪੰਜਾ, ਉੱਨੀ ਸੌ ਉਣਹੱਤਰ, ਦੋ ਹਜ਼ਾਰ ਤਿੰਨ ਜਾਂ ਦੋ ਹਜ਼ਾਰ ਚਾਰ ਦੇ ਵਿੱਚ। ਤਾਂ ਪਦਮ ਸ਼੍ਰੀ ਪੁਰਸਕਾਰ ਮਿਲਿਆ ਸੀ ਉਹਨਾਂ ਨੂੰ ਉੱਨੀ ਸੌ ਉਣਹੱਤਰ ਦੇ ਵਿੱਚ। ਲਾਈਫ ਟਾਈਮ ਅਚੀਵਮੈਂਟ ਅਵਾਰਡ ਅੰਮ੍ਰਿਤਾ ਨੂੰ ਕਦੋਂ ਮਿਲਿਆ ਸੀ? ਲਾਈਫ ਟਾਈਮ ਅਚੀਵਮੈਂਟ ਅਵਾਰਡ ਅੰਮ੍ਰਿਤਾ ਨੂੰ ਕਦੋਂ ਮਿਲਿਆ ਸੀ? ਦੋ ਹਜ਼ਾਰ ਦੇ ਵਿੱਚ, ਦੋ ਹਜ਼ਾਰ ਦੋ ਦੇ ਵਿੱਚ, ਦੋ ਹਜ਼ਾਰ ਚਾਰ ਦੇ ਵਿੱਚ, ਦੋ ਹਜ਼ਾਰ ਪੰਜ ਦੇ ਵਿੱਚ। ਤਾਂ ਇਹ ਉਹਨਾਂ ਨੂੰ ਮਿਲਿਆ ਸੀ ਦੋ ਹਜ਼ਾਰ ਦੋ ਦੇ ਵਿੱਚ। ਅੰਮ੍ਰਿਤਾ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਉੱਨੀ ਸੌ ਤਰਵੰਜਾ ਵਿੱਚ, ਉੱਨੀ ਸੌ ਚੁਰੰਜਾ, ਉੱਨੀ ਸੌ ਪਚਵੰਜਾ, ਉੱਨੀ ਸੌ ਛਪੰਜਾ ਦੇ ਵਿੱਚ। ਅੰਮ੍ਰਿਤਾ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ ਸੀ? ਤਾਂ ਉਹ ਮਿਲਿਆ ਸੀ ਉੱਨੀ ਸੌ ਛਪੰਜਾ ਦੇ ਵਿੱਚ। ਅੰਮ੍ਰਿਤਾ ਨੂੰ ਸਾਹਿਤ ਅਕਾਦਮੀ ਅਵਾਰਡ ਕਿਸ ਰਚਨਾ ਲਈ ਮਿਲਿਆ? ਮੈਂ ਜਮਾ ਤੂੰ, ਸੁਨੇਹੜੇ, ਮੈਂ ਤਾਰੀਖ ਹਿੰਦ ਦੀ, ਠੰਡੀਆਂ ਕਿਰਨਾਂ। ਤਾਂ ਸਾਹਿਤ ਅਕਾਦਮੀ ਅਵਾਰਡ ਉਹਨਾਂ ਨੂੰ ਉੱਨੀ ਸੌ ਛਪੰਜਾ ਵਿੱਚ ਮਿਲਿਆ। ਕਿਸ ਰਚਨਾ ਤੇ ਮਿਲਿਆ ਸੀ? ਸੁਨੇਹੜੇ ਤੇ, ਠੀਕ ਹੈ। ਅੰਮ੍ਰਿਤਾ ਪ੍ਰੀਤਮ ਨੇ ਕਿੱਥੋਂ ਤੱਕ ਪੜ੍ਹਾਈ ਕੀਤੀ ਸੀ? ਦਸਵੀਂ, ਬਾਰ੍ਹਵੀਂ, ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ। ਤਾਂ ਅੰਮ੍ਰਿਤਾ ਪ੍ਰੀਤਮ ਨੇ ਦਸਵੀਂ ਤੱਕ ਪੜ੍ਹਾਈ ਕੀਤੀ ਸੀ। ਅੰਮ੍ਰਿਤਾ ਪ੍ਰੀਤਮ ਦੇ ਪਿਤਾ ਉਸ ਦੀਆਂ ਕਵਿਤਾਵਾਂ ਕਿਸ ਮਾਸਿਕ ਪੱਤਰ ਵਿੱਚ ਛਾਪਦੇ ਸਨ? ਪੰਜਾਬੀ ਸਾਹਿਤ, ਹਿਤਕਾਰੀ, ਪ੍ਰੀਤਮ ਜਾਂ ਰਣਜੀਤ ਨਗਾਰਾ। ਤਾਂ ਉਹਨਾਂ ਦੇ ਪਿਤਾ ਜੀ ਕਵਿਤਾਵਾਂ ਕਿਸ ਮਾਸਿਕ ਪੱਤਰ ਵਿੱਚ ਛਾਪਦੇ ਸਨ? ਰਣਜੀਤ ਨਗਾਰਾ ਦੇ ਵਿੱਚ, ਠੀਕ ਹੈ।
ਅੰਮ੍ਰਿਤਾ ਦੀਆਂ ਚੋਣਵੀਆਂ ਕਵਿਤਾਵਾਂ ਦਾ ਸੰਗ੍ਰਹਿ ਕਿਹੜਾ ਹੈ? ਅੰਮ੍ਰਿਤਾ ਦੀਆਂ ਚੋਣਵੀਆਂ ਕਵਿਤਾਵਾਂ ਦਾ ਸੰਗ੍ਰਹਿ ਕਿਹੜਾ ਹੈ? ਛੇ ਰੁੱਤਾਂ, ਸੁਨੇਹੜੇ, ਮੈਂ ਜਮਾਂ ਤੂੰ, ਨਾਗਮਣੀ। ਤੇ ਚੋਣਵੀਆਂ ਕਵਿਤਾਵਾਂ ਦਾ ਸੰਗ੍ਰਹਿ ਹੈ ਮੈਂ ਜਮਾਂ ਤੂੰ, ਥਰਡ ਆਪਸ਼ਨ। ਅੰਮ੍ਰਿਤਾ ਦੀਆਂ ਰਚਨਾਵਾਂ ਦੇ ਮੁੱਖ ਵਿਸ਼ੇ ਹਨ ਇਸਤਰੀ ਸੰਵੇਦਨਾ, ਦੇਸ਼ ਵੰਡ, ਪ੍ਰੀਤ ਜਾਂ ਸਾਰੇ ਹੀ। ਤਾਂ ਉਸਦੇ ਮੁੱਖ ਵਿਸ਼ੇ ਜਿਹੜੇ ਹਨ, ਇਹ ਸਾਰੇ ਹੀ ਆਏਗਾ, ਇਸਤਰੀ ਦੀ ਸੰਵੇਦਨਾ, ਦੇਸ਼ ਵੰਡ ਤੇ ਪ੍ਰੀਤ। ਮੈਂ ਤਾਰੀਖ ਹਿੰਦ ਦੀ ਕਿਸ ਨਾਲ ਸੰਬੰਧਿਤ ਕਵਿਤਾ ਹੈ? ਭਾਰਤ ਨਾਲ, ਪਾਕਿਸਤਾਨ ਨਾਲ, ਪ੍ਰੇਮ ਨਾਲ ਜਾਂ ਉੱਨੀ ਸੌ ਸੰਤਾਲੀ ਦੀ ਦੇਸ਼ ਵੰਡ ਦੇ ਨਾਲ? ਤਾਂ ਮੈਂ ਤਾਰੀਖ ਹਿੰਦ ਦੀ ਰਚਨਾ ਸੰਬੰਧਿਤ ਹੈ ਉੱਨੀ ਸੌ ਸੰਤਾਲੀ ਦੀ ਦੇਸ਼ ਵੰਡ ਦੇ ਨਾਲ। ਮੈਂ ਤਾਰੀਖ ਹਿੰਦ ਦੀ ਕਦੋਂ ਪ੍ਰਕਾਸ਼ਿਤ ਹੋਇਆ? ਉੱਨੀ ਸੌ ਅਠਤਾਲੀ, ਉੱਨੀ ਸੌ ਉਣੰਜਾ, ਉੱਨੀ ਸੌ ਪੰਜਾਹ, ਉੱਨੀ ਸੌ ਇਕਵੰਜਾ। ਤਾਂ ਇਹ ਪ੍ਰਕਾਸ਼ਿਤ ਹੋਇਆ ਸੀ ਉੱਨੀ ਸੌ ਪੰਜਾਹ ਦੇ ਵਿੱਚ। ਅੰਮ੍ਰਿਤਾ ਨੂੰ ਰਾਜ ਸਭਾ ਦਾ ਮੈਂਬਰ ਕਦੋਂ ਚੁਣਿਆ ਗਿਆ? ਉੱਨੀ ਸੌ ਚੁਰਾਸੀ 'ਚ, ਉੱਨੀ ਸੌ ਪਚਾਸੀ 'ਚ, ਉੱਨੀ ਸੌ ਛਿਆਸੀ ਵਿੱਚ, ਉੱਨੀ ਸੌ ਸਤਾਸੀ ਦੇ ਵਿੱਚ। ਤਾਂ ਅੰਮ੍ਰਿਤਾ ਨੂੰ ਰਾਜ ਸਭਾ ਦਾ ਮੈਂਬਰ ਚੁਣਿਆ ਗਿਆ ਸੀ ਉੱਨੀ ਸੌ ਛਿਆਸੀ ਦੇ ਵਿੱਚ। ਮੈਂ ਤੈਨੂੰ ਫਿਰ ਮਿਲਾਂਗੀ ਪ੍ਰਕਾਸ਼ਨ ਸਾਲ ਦੱਸੋ। ਦੋ ਹਜ਼ਾਰ ਇੱਕ, ਦੋ ਹਜ਼ਾਰ ਦੋ, ਦੋ ਹਜ਼ਾਰ ਤਿੰਨ, ਦੋ ਹਜ਼ਾਰ ਚਾਰ। ਤਾਂ ਇਹ ਆਖਰੀ ਰਚਨਾ ਸੀ ਉਹਨਾਂ ਦੀ, ਮੈਂ ਤੈਨੂੰ ਫਿਰ ਮਿਲਾਂਗੀ, ਦੋ ਹਜ਼ਾਰ ਚਾਰ ਦੇ ਵਿੱਚ ਆਈ ਸੀ। ਅੰਮ੍ਰਿਤਾ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਅੰਮ੍ਰਿਤ ਲਹਿਰਾ, ਤਰੇਲ ਧੋਤੇ ਫੁੱਲ, ਅੰਬੜੀ ਦਾ ਵਿਹੜਾ, ਲੋਕ ਪੀੜਾ। ਤਾਂ ਅੰਮ੍ਰਿਤਾ ਦਾ ਪਹਿਲਾ ਕਾਵਿ ਸੰਗ੍ਰਹਿ ਸੀ ਅੰਮ੍ਰਿਤ ਲਹਿਰਾ। ਅੰਮ੍ਰਿਤ ਲਹਿਰਾ ਪ੍ਰਕਾਸ਼ਨ ਸਾਲ ਦੱਸੋ। ਉੱਨੀ ਸੌ ਚੌਂਤੀ, ਉੱਨੀ ਸੌ ਛੱਤੀ, ਉੱਨੀ ਸੌ ਅਠੱਤੀ, ਉੱਨੀ ਸੌ ਚਾਲੀ। ਤਾਂ ਅੰਮ੍ਰਿਤ ਲਹਿਰਾ ਪ੍ਰਕਾਸ਼ਨ ਸਾਲ ਸੀ ਉੱਨੀ ਸੌ ਛੱਤੀ। ਪੱਥਰ ਗੀਟੇ ਦਾ ਪ੍ਰਕਾਸ਼ਨ ਸਾਲ ਦੱਸੋ। ਉੱਨੀ ਸੌ ਬਤਾਲੀ, ਉੱਨੀ ਸੌ ਚੁਤਾਲੀ, ਉੱਨੀ ਸੌ ਛਿਆਲੀ, ਉੱਨੀ ਸੌ ਅਠਤਾਲੀ। ਤਾਂ ਪੱਥਰ ਗੀਟੇ ਦਾ ਪ੍ਰਕਾਸ਼ਨ ਸਾਲ ਹੈ ਉੱਨੀ ਸੌ ਛਿਆਲੀ। ਅੰਮ੍ਰਿਤਾ ਕਿਹੜੇ ਕਾਵਿ ਸੰਗ੍ਰਹਿ ਦੇ ਰਚਨਾ ਕਾਲ ਨੂੰ ਆਪਣੇ ਜੀਵਨ ਦਾ ਸਭ ਤੋਂ ਬੇਚੈਨ ਵਰ੍ਹਾ ਮੰਨਦੀ ਹੈ? ਲੋਕ ਪੀੜਾ, ਲੰਮੀਆਂ ਵਾਟਾਂ, ਪੱਥਰ ਗੀਟੇ ਜਾਂ ਮੈਂ ਤਾਰੀਖ ਹਿੰਦ ਦੀ। ਅੰਮ੍ਰਿਤਾ ਕਿਹੜੇ ਕਾਵਿ ਸੰਗ੍ਰਹਿ ਦੇ ਰਚਨਾ ਕਾਲ ਨੂੰ ਆਪਣੇ ਜੀਵਨ ਦਾ ਸਭ ਤੋਂ ਬੇਚੈਨ ਵਰ੍ਹਾ ਦੱਸਦੀ ਹੈ? ਤਾਂ ਉਹ ਹੈ ਪੱਥਰ ਗੀਟੇ, ਉੱਨੀ ਸੌ ਛਿਆਲੀ।
ਹਾਂਜੀ, ਅੰਨਦਾਤਾ ਕਵਿਤਾ ਵਿੱਚ ਕਿਸ ਉੱਤੇ ਵਿਅੰਗ ਕੱਸਿਆ ਗਿਆ ਹੈ? ਜਾਗੀਰਦਾਰੀ ਸਮਾਜ ਦੇ ਉੱਪਰ, ਕਿਸਾਨ ਦੇ ਉੱਤੇ, ਔਰਤ ਉੱਤੇ ਜਾਂ ਸਭ ਤੇ? ਅੰਨਦਾਤਾ ਕਵਿਤਾ ਵਿੱਚ ਕਿਸ ਉੱਤੇ ਵਿਅੰਗ ਕੱਸਿਆ ਗਿਆ ਹੈ? ਜਾਗੀਰਦਾਰੀ ਸਮਾਜ ਦੇ ਉੱਪਰ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਵਿਤਾ ਕਿਸ ਜਮਾਤ ਵਿੱਚ ਦਰਜ ਹੈ? ਨੌਵੀਂ, ਦਸਵੀਂ, ਗਿਆਰ੍ਹਵੀਂ ਜਾਂ ਬਾਰ੍ਹਵੀਂ? ਤਾਂ ਅੱਜ ਆਖਾਂ ਵਾਰਿਸ ਸ਼ਾਹ ਨੂੰ ਬਾਰ੍ਹਵੀਂ ਜਮਾਤ ਦੇ ਵਿੱਚ ਦਰਜ ਹੈ। ਸੁਨੇਹੜੇ ਦਾ ਪ੍ਰਕਾਸ਼ਨ ਸਾਲ ਦੱਸੋ। ਉੱਨੀ ਸੌ ਪੰਜਾਹ, ਉੱਨੀ ਸੌ ਇਕਵੰਜਾ, ਉੱਨੀ ਸੌ ਤਰਵੰਜਾ, ਉੱਨੀ ਸੌ ਪਚਵੰਜਾ। ਤਾਂ ਸੁਨੇਹੜੇ ਦਾ ਪ੍ਰਕਾਸ਼ਨ ਸਾਲ ਹੈ ਉੱਨੀ ਸੌ ਪਚਵੰਜਾ। ਤ੍ਰਿੰਜਨ ਅਹਿਮਦ ਅਹਿਮਦਨਾਮਾ ਕਵਿਤਾਵਾਂ ਕਿਸ ਜਮਾਤ ਵਿੱਚ ਦਰਜ ਹਨ? ਨੌਵੀਂ, ਬਾਰ ਦਸਵੀਂ, ਗਿਆਰ੍ਹਵੀਂ ਜਾਂ ਬਾਰ੍ਹਵੀਂ? ਤਾਂ ਇਹ ਹਨ ਨੌਵੀਂ ਜਮਾਤ ਦੇ ਵਿੱਚ ਦਰਜ। ਡੀ ਲਿਟ ਦੀ ਡਿਗਰੀ ਕਿਸ ਯੂਨੀਵਰਸਿਟੀ ਨੇ ਦਿੱਤੀ ਸੀ ਅੰਮ੍ਰਿਤਾ ਨੂੰ? ਪੰਜਾਬੀ Punjab university, Punjabi university, Delhi university, Guru Nanak Dev university. ਤਾਂ ਇਸ ਦਾ ਸਹੀ ਆਨਸਰ ਹੈ ਦਿੱਲੀ ਯੂਨੀਵਰਸਿਟੀ। ਅੰਮ੍ਰਿਤਾ ਪ੍ਰੀਤਮ ਦੀ ਕਿਸ ਰਚਨਾ ਨੂੰ ਪੜ੍ਹ ਕੇ ਤੇਜਾ ਸਿੰਘ ਨੇ ਉਸ ਨੂੰ ਪੰਜਾਬ ਦੀ ਆਵਾਜ਼ ਆਖਿਆ ਸੀ? ਅਮੜੀ ਅਮੜੀ ਦਾ ਵਿਹੜਾ, ਲੋਕ ਪੀੜਾ, ਲੰਮੀਆਂ ਵਾਟਾਂ, ਅੱਜ ਆਖਾਂ ਵਾਰਿਸ ਸ਼ਾਹ ਨੂੰ। ਤਾਂ ਇਹ ਰਚਨਾ ਸੀ ਅੱਜ ਆਖਾਂ ਵਾਰਿਸ ਸ਼ਾਹ ਨੂੰ। ਅੰਮ੍ਰਿਤਾ ਪ੍ਰੀਤਮ ਦੀ ਪ੍ਰਵਿਰਤੀ ਹੈ ਪ੍ਰਗਤੀਵਾਦੀ, ਰੋਮਾਂਟਿਕ, ਦੋਵੇਂ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਅੰਮ੍ਰਿਤਾ ਪ੍ਰੀਤਮ ਦੀ ਪ੍ਰਵਿਰਤੀ ਹੈ ਪ੍ਰਗਤੀਵਾਦੀ ਤੇ ਰੋਮਾਂਟਿਕ। ਠੀਕ ਹੈ, ਦੋਨੋਂ ਹੀ ਆਵੇਗਾ। ਅੰਮ੍ਰਿਤਾ ਪ੍ਰੀਤਮ ਦੀ ਮੌਤ ਕਦੋਂ ਹੋਈ ਸੀ? ਦੋ ਹਜ਼ਾਰ ਤਿੰਨ ਵਿੱਚ, ਦੋ ਹਜ਼ਾਰ ਚਾਰ ਵਿੱਚ, ਦੋ ਹਜ਼ਾਰ ਪੰਜ ਵਿੱਚ, ਦੋ ਹਜ਼ਾਰ ਅੱਠ ਦੇ ਵਿੱਚ। ਤਾਂ ਅੰਮ੍ਰਿਤਾ ਪ੍ਰੀਤਮ ਦੀ ਮੌਤ ਹੋਈ ਸੀ ਦੋ ਹਜ਼ਾਰ ਪੰਜ ਦੇ ਵਿੱਚ। ਤਾਂ ਇਹ ਸੀ ਅੰਮ੍ਰਿਤਾ ਪ੍ਰੀਤਮ ਦਾ ਟੌਪਿਕ। ਚੰਗਾ ਲੱਗਾ ਤੇ ਇਸ ਨੂੰ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ।